ਕਹਿੰਦੇ ਨੇ ਕਿ ਰੱਬ ਜਦੋਂ ਦਿੰਦਾ ਏ, ਛੱਪਰ ਫਾੜ ਕੇ ਦਿੰਦਾ ਏ ਅਤੇ ਰੱਬ ਨੇ ਕਦੋਂ ਕਿਸੇ ਨੂੰ ਦੇਣਾ ਹੁੰਦਾ ਅਤੇ ਕਦੋਂ ਕਿਸੇ ਦੀ ਕਿਸਮਤ ਬਦਲ ਜਾਣੀ ਹੁੰਦੀ ਹੈ, ਇਹ ਵੀ ਕਿਸੇ ਨੂੰ ਨਹੀਂ ਪਤਾ ਹੁੰਦਾ। ਅਨੰਦਪੁਰ ਸਾਹਿਬ ਦੇ ਨਜ਼ਦੀਕ ਹਿਮਾਚਲ ਦੀ ਸੀਮਾ ਦੇ ਉੱਤੇ ਵਸਦੇ ਪਿੰਡ ਜੰਡੋਰੀ ਦੇ ਇਸ ਘਰ ਦੇ ਵਿੱਚ ਰਹਿੰਦੇ ਪਰਿਵਾਰ ਦੀ ਰਾਤੋਂ ਰਾਤ ਕਿਸਮਤ ਬਦਲ ਗਈ ਹੈ। ਪਰਿਵਾਰ ਫੁੱਲਿਆ ਨਹੀਂ ਸਮਾ ਰਿਹਾ, ਕਿਉਂਕਿ ਰਾਤੋਂ ਰਾਤ ਪਰਿਵਾਰ ਨੂੰ 3 ਕਰੋੜ ਰੁਪਏ ਦਾ ਇੱਕ ਤਰ੍ਹਾਂ ਦਾ ਜੈਕਪਾਟ ਲੱਗ ਗਿਆ ਹੈ। ਪਰਿਵਾਰ ਦੀ ਖੁਸ਼ੀ ਦਾ ਠਿਕਾਣਾ ਨਹੀਂ ਅਤੇ ਖੁਸ਼ੀ ਸਾਂਭਿਆਂ ਵੀ ਸਾਂਭੀ ਨਹੀਂ ਜਾ ਰਹੀ। ਇਸ ਪਰਿਵਾਰ ਦੇ 12ਵੀਂ ਜਮਾਤ ਦੇ ਵਿੱਚ ਪੜ੍ਹਦੇ ਬੇਟੇ ਗੌਰਵ ਰਾਣਾ ਨੇ ਕੁਝ ਹੀ ਦਿਨ ਪਹਿਲਾਂ ਡਰੀਮ 11 ਗੇਮ ਖੇਡਣੀ ਸ਼ੁਰੂ ਕੀਤੀ ਸੀ ਅਤੇ ਹੁਣ ਡਰੀਮ 11 ਗੇਮ ਦੇ ਵਿੱਚ 100 ਰੁਪਏ ਖਰਚ ਕੇ ਉਸਨੇ ਇਹੋ ਜਿਹੀ ਕ੍ਰਿਕਟ ਦੀ ਟੀਮ ਬਣਾ ਦਿੱਤੀ ਕਿ ਜਿਸ ਟੀਮ ਬਣਾਉਣ ਦੇ ਨਾਲ ਉਸ ਨੂੰ 3 ਕਰੋੜ ਰੁਪਏ ਦਾ ਜੈਕਪਾਟ ਲੱਗ ਗਿਆ ਹੈਗਾ ਅਤੇ ਰਾਤੋਂ ਰਾਤ ਮਹਿਜ਼ 100 ਰੁਪਏ ਖਰਚ ਕੇ ਗੌਰਵ ਰਾਣਾ 3 ਕਰੋੜ ਰੁਪਏ ਦਾ ਮਾਲਕ ਬਣ ਚੁੱਕਾ ਹੈ। ਪਰਿਵਾਰ ਨੂੰ ਹੁਣ ਤੱਕ ਵਿਸ਼ਵਾਸ ਨਹੀਂ ਹੋ ਰਿਹਾ ਕਿ ਉਹ ਇੰਨੀ ਵੱਡੀ ਰਕਮ ਦੇ ਮਾਲਕ ਬਣ ਚੁੱਕੇ ਹਨ।
ਮੈਂ ਡਰੀਮ 11 ਖੇਡਦਾ ਜੀ, ਮੈਂ ਇੱਦਾਂ ਹੀ ਟੀਮ ਲਾ ਦਿੰਦਾ ਥਾ। ਕੱਲ੍ਹ ਮੈਂ ਥੋੜ੍ਹਾ ਜਿਹਾ ਸੋਚਿਆ, ਫਿਰ ਲਾ ਕੇ ਦਿੰਦਾ ਜੀ ਫਿਰ।
ਕ੍ਰਿਕਟ ਦੀ ਨੌਲੇਜ ਸੀ ਤੁਹਾਨੂੰ?
ਨੌਲੇਜ ਸੀ ਵੈਸੇ।
ਕਿਹੜੀ ਕਿਆ ਡਰੀਮ 11 ਤੇ?
ਹਾਂਜੀ।
ਕਿਆ ਖੇਲਣਾ?
ਟੀਮ, ਬਸ ਟੀਮ ਬਣਾਉਂਦੇ ਜੀ।
ਕਿੱਦਾਂ ਬਣਾਉਣਾ, ਕਿੱਦਾਂ ਬਣਾਉਣਾ?
ਜੀ, ਪਲੇਅਰ ਸਿਲੈਕਟ ਕਰਨੇ ਹੁੰਦੇ ਜੀ, ਉਹ ਕੀਤੀ ਸਿਲੈਕਟ।
ਕਿੰਨੀ ਦੇਰ ਤੋਂ ਖੇਡਦੇ ਹੋ ਤੁਸੀਂ ਇਹ?
10-12 ਦਿਨ ਹੋਏ।
ਅੱਛਾ, 10-12 ਦਿਨ ਤੋਂ ਸ਼ੁਰੂ ਕੀਤੀ ਸੀ?
ਹਾਂਜੀ।
ਤੇ ਹੁਣ ਕਿੰਨੇ ਪੈਸੇ ਜਿੱਤੇ?
ਹੁਣ 3 ਕਰੋੜ ਜਿੱਤੇ।
ਕਿਹੜੀ ਕਲਾਸ ਪੜ੍ਹਦਾ?
ਮੈਂ ਪਲੱਸ 2 'ਚ ਹੋਇਆ ਜੀ।
ਕਿੱਦਾਂ ਲੱਗ ਰਿਹਾ?
ਬਸ ਵਧੀਆ।
ਛੋਟੀ ਉਮਰ 'ਚ।
ਛੋਟੀ ਉਮਰ 'ਚ ਬਸ ਵਧੀਆ ਜੀ।
ਕਰੋੜਪਤੀ ਬਣ ਗਿਆ।
ਹਾਂਜੀ।
ਪਰਿਵਾਰ ਦੇ ਮੁਤਾਬਕ ਜਦੋਂ ਉਹਨਾਂ ਨੂੰ ਮੈਸੇਜ ਮਿਲਿਆ ਕਿ ਉਹ ਇੱਡੀ ਵੱਡੀ ਰਕਮ ਜਿੱਤ ਚੁੱਕੇ ਹਨ, ਉਹਨਾਂ ਨੂੰ ਇੱਕ ਵਾਰੀ ਤਾਂ ਵਿਸ਼ਵਾਸ ਹੀ ਨਹੀਂ ਹੋਇਆ।
ਜੀ, ਮੈਂ ਸੋਚ ਨਹੀਂ ਸਕਦਾ ਕਦੇ ਵੀ ਕਿ ਕਿਆ ਹੋਣਾ ਕਿਆ ਨਹੀਂ, ਅਤੇ ਬਸ ਮਨ ਤੋਂ ਇਹੀ ਫੀਲਿੰਗ ਹੁੰਦੀ ਵੀ ਇਹ ਹੋਇਆ ਤਾਂ ਹੋਇਆ ਕਿਆ ਜੀ। ਅਤੇ ਬਹੁਤ ਚੰਗਾ ਲੱਗ ਰਿਹਾ ਜੀ, ਜੋ ਹੋ ਰਿਹਾ ਠੀਕ ਹੋ ਰਿਹਾ, ਬਹੁਤ ਵਧੀਆ ਲੱਗ ਰਿਹਾ ਜੀ।
ਟੀਮ ਬਾਰੇ ਤੁਹਾਨੂੰ ਪਤਾ ਸੀ ਵੀ ਬੱਚੇ ਕਿਆ ਖੇਡਦੇ ਆ, ਟੀਮ ਕਿਆ ਹੁੰਦੀ ਹੈ, ਪਹਿਲਾਂ ਪਤਾ ਸੀ ਕੁਛ?
ਨਹੀਂ, ਮੈਨੂੰ ਇੰਨਾ ਨਹੀਂ ਪਤਾ ਸੀਗਾ, ਮੈਨੂੰ ਥੋੜ੍ਹਾ ਹੀ ਪਤਾ ਸੀਗਾ ਵੀ ਕੋਈ ਲਾਉਂਦੇ ਆ ਟੀਮ ਵਗੈਰਾ। ਮੈਂ ਬੱਚੇ ਨੂੰ ਬੋਲਿਆ ਅਤੇ ਕਹਿੰਦਾ, ਡੈਡੀ ਟੀਮ ਲਾਉਣੀ। ਮੈਂ ਕਿਹਾ ਲਾ ਦੇ ਕਰ ਤੂੰ ਜੋ ਲਾਉਣੀ ਹੈ, ਅਤੇ ਹੋਰ ਮੈਨੂੰ ਕੁਛ ਨਹੀਂ ਪਤਾ ਜੀ।
ਬੱਚੇ ਦਾ ਨਾਮ ਕੀ ਹੈ ਜੀ?
ਬੱਚੇ ਦਾ ਗੌਰਵ ਰਾਣਾ ਜੀ।
ਕਿਹੜੀ ਕਲਾਸ ਪੜ੍ਹਦਾ?
ਅਤੇ ਪਲੱਸ 2 ਕਰਦਾ ਜੀ।
ਤੇ ਹੁਣ ਇਹ ਕਿੰਨੇ ਪੈਸੇ ਜਿੱਤੇ ਤੇ ਕਿਹੜੀ ਟੀਮ ਖੇਡਦਾ ਸੀਗਾ? ਹੁਣ ਘਰ 'ਚ ਮਾਹੌਲ ਕਿੱਦਾਂ ਦਾ? ਵਧਾਈਆਂ ਲੱਗੀਆਂ?
ਸਾਡਾ ਘਰ ਦਾ ਖੁਸ਼ੀ ਦਾ ਮਾਹੌਲ ਹੈ ਜੀ, ਵੈਸੇ ਸਾਰੇ ਬੜੇ ਖੁਸ਼ ਹੋ ਰਹੇ ਅਤੇ ਇਹ ਟੀਮ ਆਪਣੇ ਮੁਤਾਬਕ ਹੀ ਲਾ ਰਿਹਾ ਤਾਂ ਉਹ ਤਾਂ ਮਤਲਬ ਮੈਨੂੰ ਵੀ ਨਹੀਂ ਪਤਾ ਜੀ। ਜੋ ਟੀਮ ਲਾਈ ਨੇ ਵਧੀਆ ਟੀਮ ਲਾਈ ਜੀ ਅਤੇ 3 ਕਰੋੜ ਵਿਨਿੰਗ ਕੀਤਾ ਇਹਨੇ। ਮੈਂ ਤੇ ਧੰਨਵਾਦ ਆਪਣੇ ਰੱਬ ਦਾ ਹੀ ਕਰਦਾ ਜੀ, ਜਿਨ੍ਹਾਂ ਨੇ ਇੰਨੀ ਮਤਲਬ ਸਾਨੂੰ ਹੌਸਲਾ ਦਿੱਤਾ ਔਰ ਸਾਡੇ ਪਰ ਇੰਨੀ ਮਿਹਰਬਾਨੀ ਰੱਖੀ ਜੀ।
ਹਿਮਾਚਲ ਪ੍ਰਦੇਸ਼ ਦੇ ਜ਼ਿਲ੍ਹਾ ਬਿਲਾਸਪੁਰ ਦੇ ਪਿੰਡ ਜੰਡੋਰੀ ਦੇ ਇਸ ਘਰ ਦੇ ਵਿੱਚ ਇੱਕ ਫੋਟੋਗ੍ਰਾਫਰ ਦਾ ਸਧਾਰਨ ਜਿਹਾ ਪਰਿਵਾਰ ਹੁਣ ਕਰੋੜਪਤੀ ਬਣ ਚੁੱਕਾ ਹੈ। ਬਿਊਰੋ ਰਿਪੋਰਟ, ਬਾਈ ਜੀ ਪੰਜਾਬੀ।